ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ vlogs ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਵੇਰ ਤੋਂ ਹੀ ਕਾਫੀ ਜ਼ਿਆਦਾ ਬੱਦਲ ਹੋਇਆ ਹੋਇਆ ਸੀਗਾ ਤੇ ਮੌਸਮ ਕਾਫੀ ਜ਼ਿਆਦਾ ਖਰਾਬ ਸੀ, ਪਰ ਸ਼ਾਮ ਤੱਕ ਮੌਸਮ ਠੀਕ ਹੋ ਗਿਆ ਸੀ, ਬੱਦਲ ਹਟ ਗਿਆ ਸੀ, ਧੁੱਪ ਨਿਕਲ ਚੁੱਕੀ ਸੀ। ਫਿਰ ਆਪਾਂ ਸ਼ਾਮ ਨੂੰ ਚਲੇ ਗਏ ਜੀ ਸਾਡੇ ਪਿੰਡ ਦੀ ਗੁੱਗਾ ਮਾੜੀ ਤੇ ਮੱਥਾ ਟੇਕਣ, ਕਿਉਂਕਿ ਅੱਜ ਸਾਡੇ ਪਿੰਡ ਦੇ ਮੇਲੇ ਦਾ ਹੈਗਾ ਸੀ ਪਹਿਲਾ ਦਿਨ। ਤੇ ਆਪਾਂ ਉੱਥੇ ਗਏ ਜੀ ਮੱਥਾ ਟੇਕਣ। ਉੱਥੇ ਬਹੁਤ ਵਧੀਆ ਸਜਾਵਟ ਹੋਈ ਹੋਈ ਸੀ। ਆਪਾਂ ਮੱਥਾ ਟੇਕਿਆ, ਉਸ ਤੋਂ ਬਾਅਦ ਉੱਥੇ ਬਣੀਆਂ ਸਾਰੀਆਂ ਸਮਾਧਾਂ ਤੇ ਮੈਨੇ ਤੇ ਹਰਪਰਵੀਨ ਨੇ ਟੇਕਿਆ ਜੀ ਮੱਥਾ। ਅਸੀਂ ਉੱਥੇ ਚੜਾਇਆ ਭੋਗ ਤੇ ਮੱਥਾ ਟੇਕਣ ਤੋਂ ਬਾਅਦ ਨਾਲ ਹੀ ਬਣੇ ਪੰਡਾਲ ਦੇ ਵਿੱਚ ਅਸੀਂ ਬੈਠ ਗਏ ਸੀ ਜਾ ਕੇ। ਉੱਥੇ ਬਹੁਤ ਹੀ ਵਧੀਆ ਕਵੀਸ਼ਰੀ ਜਥਾ ਕਰ ਰਿਹਾ ਸੀ ਜੀ ਕਵੀਸ਼ਰੀ। ਅਸੀਂ ਥੋੜ੍ਹਾ ਟਾਈਮ ਉੱਥੇ ਬੈਠ ਕੇ ਉਹਨਾਂ ਦੀ ਕਵੀਸ਼ਰੀ ਸੁਣੀ ਤੇ ਫਿਰ ਨਾਲ ਲੱਗੇ ਪੰ ਜਗ੍ਹਾ ਦੇ ਵਿੱਚ ਜਿੱਥੇ ਇਸ ਮੇਲੇ ਦੀਆਂ ਦੁਕਾਨਾਂ ਸੀ, ਅਸੀਂ ਚਲੇ ਗਏ ਮੇਲੇ ਵਿੱਚ। ਜਾਣ ਸਾਰ ਹਰਪਰਵੀਨ ਨੂੰ ਦਿਖ ਗਿਆ ਟਰੈਂਪੋਲਿਨ, ਉਹ ਚੜ੍ਹ ਗਈ ਟਰੈਂਪੋਲਿਨ ਦੇ ਵਿੱਚ ਮਸਤੀ ਕਰਨ ਤੇ ਉਹਨੂੰ ਅੱਜ ਬਹੁਤ ਖੁਸ਼ ਸੀ ਕਿਉਂਕਿ ਬੱਚਿਆਂ ਨੂੰ ਮੇਲੇ ਦਾ ਚਾਅ ਹੁੰਦਾ ਹੀ ਆ। ਮਸਤੀ ਮੁਸਤੀ ਕਰਨ ਤੋਂ ਬਾਅਦ ਜੀ ਉਹਨੂੰ ਲੱਗੀ ਪਿਆਸ, ਅਸੀਂ ਪੀਤਾ ਲੈਮਨ ਸੋਡਾ। ਸਾਨੂੰ ਇੱਕ ਦਰਵੇਸਣੀ ਮਿਲੀ ਤੇ ਉਹਨੇ ਵੀ ਸਾਨੂੰ ਕਿਹਾ ਲੈਮਨ ਸੋਡਾ ਪਿਲਾਓ ਤੇ ਅਸੀਂ ਉਹਨੂੰ ਪਿਲਾਇਆ ਲੈਮਨ ਸੋਡਾ। ਉਸ ਤੋਂ ਬਾਅਦ ਹਰਪਰਵੀਨ ਨੇ ਲੈਮਨ ਸੋਡਾ ਇੰਜੋਏ ਕੀਤਾ, ਮੈਂ ਵੀ ਥੋੜ੍ਹਾ ਪੀਤਾ, ਕਾਫੀ ਟੇਸਟੀ ਸੀ। ਵੈਸੇ ਤਾਂ ਮੇਲਿਆਂ ਦੇ ਵਿੱਚ ਚੀਜ਼ਾਂ ਅਵੋਇਡ ਹੀ ਕਰਨੀਆਂ ਚਾਹੀਦੀਆਂ ਖਾਣੀਆਂ, ਬਟ ਚਲੋ ਥੋੜ੍ਹਾ ਬਹੁਤ ਤਾਂ ਬੱਚੇ ਕਰਦੇ ਹੀ ਨੇ। ਉਹਨੇ ਖਾਧੀ ਕੁਲਫੀ, ਫਿਰ ਅਸੀਂ ਖਾਧੀ ਟਿੱਕੀ ਤੇ ਫਿਰ ਹਰਪਰਵੀਨ ਚਲੀ ਗਈ ਦੁਕਾਨਾਂ 'ਤੇ ਸ਼ੋਪਿੰਗ ਕਰਨ। ਕਾਫੀ ਜ਼ਿਆਦਾ ਕਨਫਿਊਜ਼ ਸੀ ਉਹ, ਬਹੁਤ ਸਾਰਾ ਸਮਾਨ ਦੇਖ ਕੇ ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕੀ ਲਵਾਂ। ਸੋ ਫਾਈਨਲੀ ਉਹਨੂੰ ਕੁਛ ਕੀ ਚੇਨਸ ਪਸੰਦ ਆਈ ਤਾਂ ਉਹਨੇ ਇੱਕ ਲਈ ਕੀ ਚੇਨ। ਉਹਨੂੰ ਇਹ ਡੋਲ ਵਾਲੀ ਪਿੰਕ ਕਲਰ ਦੀ ਕੀ ਚੇਨ ਪਸੰਦ ਆਈ, ਉਹਨੇ ਲਈ ਇਹ ਡੋਲ ਵਾਲੀ ਕੀ ਚੇਨ। ਕੀ ਚੇਨ ਲੈਣ ਤੋਂ ਬਾਅਦ ਉਹ ਚਲੀ ਗਈ ਅੱਗੇ ਦੁਕਾਨਾਂ 'ਤੇ ਤੇ ਉੱਥੇ ਜਾ ਕੇ ਜੀ ਉਹਨੂੰ ਇੱਕ ਪਸੰਦ ਆ ਗਈ ਲੇਜ਼ਰ ਲਾਈਟ, ਜੋ ਕਿ ਬਹੁਤ ਮਹਿੰਗੀ ਦੇ ਰਹੇ ਸੀ, ਬਟ ਚਲੋ ਆਪਾਂ ਇੱਕ ਰੇਟ ਬਣਵਾਇਆ ਤੇ ਹਰਪਰਵੀਨ ਨੂੰ ਲੈ ਕੇ ਦਿੱਤੀ ਇਹ ਵਾਲੀ ਲੇਜ਼ਰ ਲਾਈਟ। ਲੇਜ਼ਰ ਲਾਈਟ ਲੈ ਕੇ ਉਹ ਕਾਫੀ ਜ਼ਿਆਦਾ ਖੁਸ਼ ਸੀ। ਉਸ ਤੋਂ ਬਾਅਦ ਅਸੀਂ ਸਾਰੇ ਪਰਿਵਾਰ ਲਈ ਆਉਂਦੇ ਹੋਏ ਲਈਆਂ ਕੁਲਫੀਆਂ। ਅੱਜ ਦੇ ਵਲੌਗ ਦੇ ਵਿੱਚ ਸਿਰਫ ਇੰਨਾ ਹੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਸਾਡੇ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਡੇਲੀ ਸਾਡੀ ਅਪਡੇਟਸ ਲੈਂਦੇ ਰਹੋ।